ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਆਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਨਾਮਦੇਵ ਜੀ ਦੀ ਬਾਣੀ ਜੋ ਆਰੰਭ ਹੁੰਦੀ ਹੈ, ਭਗਤ ਕਬੀਰ ਸਾਹਿਬ ਜੀ ਦੇ 37 ਸ਼ਬਦ ਸੰਪੂਰਨ ਹੋਏ ਹਨ। ਜੋ ਅਗਲਾ ਪਦ ਹੈ, ਭਗਤ ਨਾਮਦੇਵ ਜੀ ਦਾ ਆਰੰਭ ਹੁੰਦਾ ਹੈ। 485 ਅੰਗ ਤੇ ਇਹ ਬਾਣੀ ਭਗਤ ਨਾਮਦੇਵ ਜੀ ਦੀ ਆਰੰਭ ਹੁੰਦੀ ਹੈ। ਆਓ ਭਗਤ ਨਾਮਦੇਵ ਜੀ ਮੰਗਲਾਚਰਨ ਕਰਦੇ ਹੋਏ ਭਾਈ ਆਪਣੇ ਸ਼ਬਦ ਦੀ ਆਰੰਭਤਾ ਕਰਦੇ ਹਨ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਪਰਿਪੂਰਨ ਪਰਮਾਤਮਾ ਪਰਮੇਸ਼ਰ ਇੱਕ ਸਰੂਪ ਹੈ, ਇੱਕੋ ਹੀ ਹੈ, ਸਾਰੇ ਬ੍ਰਹਿਮੰਡ ਦਾ, ਸ੍ਰਿਸ਼ਟੀ ਦਾ, ਸਾਰੀ ਕਾਇਨਾਤ ਦਾ ਹਰੀ ਮਾਲਕ ਹੈ। ਮਹਾਰਾਜ ਜੀ ਕਹਿੰਦੇ ਉਹਦੀ ਮੂਰਤ ਸੱਤ ਹੈ, ਕਾਲ ਤੋਂ ਪਰੇ ਹੈ, ਸਤ ਸਰੂਪ ਹੈ ਉਹ। ਗੁਰ ਪ੍ਰਸਾਦ, ਸੱਚੇ ਗੁਰੂ ਦੀ ਮੇਲ ਪ੍ਰਾਪਤੀ ਤੋਂ ਹਰੀ ਦੀ ਪ੍ਰਾਪਤੀ ਹੈ ਜੀ। ਆਸਾ ਬਾਣੀ ਸ੍ਰੀ ਨਾਮਦੇਵ ਜੀ ਕੀ। ਆਸਾ ਰਾਗ ਦੇ ਵਿੱਚ ਭਗਤ ਨਾਮਦੇਵ ਜੀ ਉਹਦੀ ਇਹ ਬਾਣੀ ਆਰੰਭ ਹੁੰਦੀ ਹੈ। ਭਗਤ ਜੀ ਦਾ ਇਹ ਪਹਿਲਾ ਸ਼ਬਦ ਆਰੰਭ ਹੁੰਦਾ ਹੈ ਜੀ। ਏਕ ਅਨੇਕ ਵਿਆਪਤ ਪੁਰਖ ਜਤ ਦੇਖੋ ਤਤ ਸੋਈ। ਮਾਇਆ ਚਿੱਤਰ ਬਚਿੱਤਰ ਵਿਮੋਹਿਤ ਬਿਰਲਾ ਬੁਝੈ ਕੋਈ।
ਧੰਨ ਧੰਨ ਭਗਤ ਨਾਮਦੇਵ ਜੀਓ ਇਸ ਸ਼ਬਦ ਦੀ ਰਮਤਾ ਕਰਦੇ ਹਨ। ਉੱਥੇ ਭਾਈ ਭਗਤ ਜੀ ਦਰਸਾਉਂਦੇ ਹਨ, ਉਹ ਮਾਲਕ ਜਿਹੜਾ ਹਰੀ ਹੈ, ਜਿਹੜਾ ਪ੍ਰਭੂ ਹੈ, ਠਾਕਰ ਹੈ ਜਿਹੜਾ, ਉਹ ਏਕ ਤੋਂ ਅਨੇਕ ਹੈ। ਜਿਵੇਂ ਜਾਪ ਸਾਹਿਬ ਦੇ ਵਿੱਚ ਉਹਦੇ ਨਾਵਾਂ ਦਾ ਵਰਣਨ ਕੀਤਾ ਹੈ ਤੇ ਉਹਦੀ ਬੇਅੰਤਤਾ ਬਾਰੇ ਦੱਸਿਆ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਏਕ ਹੈ ਅਨੇਕ ਹੈ। ਆਪਾਂ ਪੜ੍ਹਦੇ ਹਾਂ ਨਾ ਲਫ਼ਜ਼, ਇਹ ਬੰਦ ਦੇ ਵਿੱਚ ਮਹਾਰਾਜ ਨੇ ਦੱਸਿਆ। ਇੱਥੇ ਵੀ ਭਗਤ ਨਾਮਦੇਵ ਜੀ ਕਹਿ ਰਹੇ ਹਨ, ਕਹਿੰਦੇ ਏਕ ਅਨੇਕ ਵਿਆਪਕ ਪੁਰਖ ਜਤ ਦੇਖੋ ਤਤ ਸੋਈ। ਭਗਤ ਜੀ ਕਹਿੰਦੇ ਉਹ ਮਾਲਕ ਜਿਹੜਾ ਹਰੀ ਹੈ ਜਿਹੜਾ, ਉਹ ਇੱਕ ਵੀ ਹੈ ਪਰ ਉਹ ਅਨੇਕਾਂ ਵੀ ਹਨ। ਮਾਲਕ ਇੱਕ ਹੈ ਪਰਮਾਤਮਾ ਹਰੀ, ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ ਇੱਕ ਭੰਡਾਰੀ, ਇੱਕ ਲਾਏ ਦੀਵਾਨ। ਅਸੀਂ ਜਪਜੀ ਸਾਹਿਬ ਚ ਪੜ੍ਹਦੇ ਹਾਂ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ, ਏਕ ਅਨੇਕ ਵਿਆਪਕ। ਕਹਿੰਦੇ ਇੱਕ ਮਾਲਕ ਜਿਹੜਾ ਹੈ ਨਾ, ਉਹ ਵਰਤ ਅਨੇਕਾਂ ਰੂਪਾਂ ਚ ਰਿਹਾ ਹੈ, ਹਰ ਜਗ੍ਹਾ ਤੇ ਉਹਦਾ ਰੂਪ ਹੈ, ਇੱਕ ਤੋਂ ਅਨੇਕ ਬਣ ਜਾਂਦਾ ਹੈ। ਉਹ ਪਰਮਾਤਮਾ ਜਿਹੜਾ ਕੋਈ ਐਸੀ ਸੰਸਾਰ ਦੇ ਵਿੱਚ, ਬ੍ਰਹਮੰਡਾਂ ਦੇ ਵਿੱਚ, ਸ੍ਰਿਸ਼ਟੀ ਦੇ ਵਿੱਚ ਕਿਤੇ ਵੀ ਲਾ ਲਓ, ਕੋਈ ਜਗ੍ਹਾ ਨਹੀਂ ਜਿੱਥੇ ਉਹ ਨਾ ਹੋਵੇ, ਜਿੱਥੇ ਉਹ ਪ੍ਰਗਟ ਨਾ ਹੋ ਸਕੇ, ਜਿੱਥੇ ਉਹਦਾ ਸਰੂਪ ਨਾ ਹੋਵੇ। ਇਸ ਕਰਕੇ ਨਾਮਦੇਵ ਜੀ ਕਹਿ ਰਹੇ ਹਨ, ਕਹਿੰਦੇ ਏਕ ਅਨੇਕ ਵਿਆਪਕ। ਵਿਆਪਕ ਹੁੰਦਾ ਜਿਹੜਾ ਪ੍ਰਗਟ ਹੋ ਜਾਵੇ, ਜਿਹੜਾ ਵਿਆਪ ਰਿਹਾ ਹੋਵੇ ਹਰ ਚੀਜ਼, ਕਣ ਕਣ ਦੇ ਵਿੱਚ ਜਿਹਦਾ ਸਰੂਪ ਹੋਵੇ, ਉਹ ਵਿਆਪਕ ਹੀ ਹੈ ਪਰਮਾਤਮਾ। ਹਰ ਜੀਵ ਦੇ ਵਿੱਚ ਉਹ ਵਸ ਰਿਹਾ, ਹਰ ਜੀਵ ਨੂੰ ਉਹ ਚਲਾ ਰਿਹਾ। ਪੁਰਖ ਜਤ ਦੇਖੋ ਤਤ ਸੋਏ। ਕਿਤੇ ਭਗਤ ਜੀ ਕਹਿੰਦੇ ਮੈਂ ਜਿੱਧਰ ਵੀ ਤੱਕਦਾ ਵਾਂ, ਜਿੱਧਰ ਵੀ ਮੈਂ ਨਿਗਾਹ ਲਾਂਦਾ, ਜਿੱਧਰ ਵੀ ਮੈਂ ਦੇਖਦਾ ਵਾਂ, ਤਤ ਸੋਈ। ਭਗਤ ਜੀ ਕਹਿੰਦੇ ਉਧਰ ਹੀ ਉਹ ਜਾਪਦਾ, ਉਧਰ ਹੀ ਉਹ ਨਜ਼ਰ ਆਉਂਦਾ, ਹਰ ਜਗ੍ਹਾ ਤੇ ਉਹ ਦਿਖਦਾ ਹੈ, ਹਰ ਜਗ੍ਹਾ ਤੇ ਉਹਦਾ ਸਰੂਪ ਹੈ। ਮਾਇਆ ਚਿੱਤਰ ਬਚਿੱਤਰ ਬਿਮੋਹਿਤ ਬਿਰਲਾ ਬੂਝੈ ਕੋਈ। ਭਗਤ ਜੀ ਕਹਿੰਦੇ ਪਰ ਇਹ ਜਗਤ ਜਿਹੜਾ ਸ੍ਰਿਸ਼ਟੀ ਹੈ, ਮਾਇਆ ਹੈ, ਮਾਇਆ ਚਿੱਤਰ ਬਚਿੱਤਰ ਹੈ। ਕਹਿੰਦੇ ਮਾਇਆ ਜਿਹੜੀ ਉਹ ਬਚਿੱਤਰ ਖੇਡ ਖੇਡਦੀ ਹੈ, ਉਹਦੇ ਅਨੇਕਾਂ ਹੀ ਬਚਿੱਤਰ ਰੂਪ ਹਨ, ਚਿੱਤਰ ਹਨ।
ਬਚਿੱਤਰ ਤੋਂ ਭਾਵ ਹੁੰਦਾ ਚਿੱਤਰਕਾਰੀ। ਉਹ ਮਾਇਆ ਦੀ ਅਨੇਕਾਂ ਰੂਪਾਂ ਵਿੱਚ ਚਿੱਤਰਕਾਰੀ ਹੈ, ਰੂਪ ਹਨ ਮਾਇਆ ਦੇ। ਜਿੰਨੇ ਅਸੀਂ ਸ੍ਰਿਸ਼ਟੀ ਦੇ ਵਿੱਚ ਤੱਕ ਰਹੇ ਹਾਂ, ਦੇਖ ਰਹੇ ਹਾਂ, ਨਜ਼ਰ ਆ ਰਿਹਾ ਸਭ ਕੁਝ, ਇਹ ਮਾਇਆ ਦੀ ਸਾਰੇ ਰੂਪ ਚਿੱਤਰ ਹਨ। ਭਗਤ ਜੀ ਕਹਿੰਦੇ ਮਾਇਆ ਚਿੱਤਰ ਬਚਿੱਤਰ ਬਮੋਹਿਤ, ਕਹਿੰਦੇ ਇਹਦੇ ਮੋਹ ਦੇ ਵਿੱਚ ਹੀ ਅਸੀਂ ਫਸ ਜਾਂਦੇ ਹਾਂ। ਕਹਿੰਦੇ ਸ੍ਰਿਸ਼ਟੀ ਜਿਹੜੀ ਹੈ, ਮਾ ਜਗਤ ਹੈ, ਜਿਹੜੇ ਮਾਇਆ ਹੈ, ਮਾਇਆ ਦੇ ਚਿੱਤਰ ਹਨ, ਚਿੱਤਰ ਬਚਿੱਤਰ ਬਮੋਹਿਤ, ਜਿਹੜੇ ਕਿ ਮਨ ਨੂੰ ਮੋਹ ਲੈਂਦੇ ਹਨ। ਭਗਤ ਜੀ ਕਹਿੰਦੇ ਸ੍ਰਿਸ਼ਟੀ ਦੇ ਜਿੰਨੇ ਮਾਇਆ ਦੇ ਰੂਪ ਹਨ, ਰੰਗ ਹਨ, ਉਹਨਾਂ ਰੰਗਾਂ ਤਮਾਸ਼ਿਆਂ ਨੇ ਸਾਨੂੰ ਮੋਹਿਤ ਕੀਤਾ ਹੋਇਆ। ਬਿਰਲਾ ਬੁੱਝੈ ਕੋਈ। ਜਵਾਬ ਦਿੰਦੇ ਹਨ ਭਗਤ ਜੀ, ਕਹਿੰਦੇ ਕੋਈ ਵਿਰਲਾ ਮਨੁੱਖ ਹੈ ਜਿਹਨੂੰ ਬੁੱਝ ਸਕਦਾ ਹੈ, ਮਾਇਆ ਦੇ ਰੂਪਾਂ ਨੂੰ ਸਮਝ ਸਕਦਾ ਹੈ, ਨਹੀਂ ਤਾਂ ਅਸੀਂ ਫਸੇ ਰਹਿੰਦੇ ਹਾਂ, ਮੋਹਿਤ ਹੋਏ ਰਹਿੰਦੇ ਨੇ ਇਸ ਰੂਪਾਂ ਦੇ ਵਿੱਚ। ਸਾਰਾ ਜਗਤ ਹੀ ਪਿਆਰਿਓ ਇਸ ਮਾਇਆ ਦੇ ਜਿੰਨੇ ਚਿੱਤਰ ਹਨ, ਜਿੰਨੇ ਰੂਪ ਮਾਇਆ ਨੇ ਬਣਾਏ ਹੋਏ ਹਨ, ਇਹ ਸੰਸਾਰ ਭਗਤ ਨਾਮਦੇਵ ਜੀ ਕਹਿੰਦੇ ਵਿੱਚ ਵਿਮੋਹਿਤ ਹੋਇਆ ਪਿਆ ਸੰਸਾਰ। ਸ੍ਰਿਸ਼ਟੀ ਦੇ ਲੋਕ ਜੀਵ ਜਿਹੜੇ ਹਨ ਇਹਦੇ ਚ ਮੋਹਿਤ ਹਨ। ਇਸ ਮੋਹ ਤੋਂ ਵੀ ਅਸੀਂ ਬਾਹਰ ਨਹੀਂ ਨਿਕਲ ਪਾਉਂਦੇ। ਕੋਈ ਵਿਰਲਾ, ਭਗਤ ਜੀ ਕਹਿੰਦੇ ਵਿਰਲਾ ਬੁੱਝੈ ਕੋਈ, ਜਿਹਦੇ ਤੇ ਉਹ ਮਿਹਰ ਦਾ ਹੱਥ ਰੱਖ ਦੇਵੇ, ਜਿਹਦੇ ਤੇ ਉਹ ਕਿਰਪਾ ਕਰ ਦੇਵੇ, ਮਿਹਰ ਕਰ ਦੇਵੇ। ਮਹਾਰਾਜ ਜੀ ਕਹਿੰਦੇ ਕੋਈ ਵਿਰਲਾ ਜਨ ਇਹ ਚੀਜ਼ ਨੂੰ ਬੁੱਝ ਸਕਦਾ, ਜਾਣ ਸਕਦਾ, ਸਮਝ ਸਕਦਾ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਇਹ ਰਹਾਉ ਦੀ ਪੰਕਤੀ ਹੈ ਪਿਆਰੋ, ਕੇਂਦਰੀ ਭਾਵ ਪ੍ਰਗਟ ਕਰਦੇ ਹਨ। ਭਗਤ ਜੀ ਕਹਿੰਦੇ ਇਸ ਕਰਕੇ ਭਾਈ ਸਭ ਗੋਬਿੰਦ ਹੈ, ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਭਗਤ ਜੀ ਕਹਿੰਦੇ ਉਹ ਪਰਮਾਤਮਾ ਹਰੀ ਪ੍ਰਭੂ ਪਰਮੇਸ਼ਰ ਹਰ ਜਗ੍ਹਾ ਹੈ, ਕੋਈ ਜਗ੍ਹਾ ਨਹੀਂ ਹੈ ਉਹਦੇ ਤੋਂ ਬਿਨਾਂ, ਸਭ ਜਗ੍ਹਾ ਤੇ ਗੋਬਿੰਦ ਹੈ। ਗੋਬਿੰਦ ਦਾ ਮਤਲਬ ਹੁੰਦਾ, ਅਰਥ ਹੁੰਦਾ ਗੋ ਤੋਂ ਭਾਵ ਧਰਤੀ, ਬਿੰਦ ਤੋਂ ਭਾਵ ਪਾਲਣਹਾਰਾ। ਕਹਿੰਦੇ ਸਾਰੀ ਜਗ੍ਹਾ ਤੇ, ਸਭ ਜਗ੍ਹਾ ਤੇ ਉਹ ਧਰਤੀ ਦਾ ਪਾਲਣਹਾਰਾ ਗੋਬਿੰਦ ਨਜ਼ਰ ਆਉਂਦਾ ਹੈ। ਕਹਿੰਦੇ ਗੋਬਿੰਦ ਬਿਨ ਨਹੀਂ ਕੋਈ, ਕਹਿੰਦੇ ਸ੍ਰਿਸ਼ਟੀ ਦੇ ਵਿੱਚ ਕੋਈ ਜਗ੍ਹਾ ਨਹੀਂ। ਨਾਮਦੇਵ ਜੀ ਕਹਿੰਦੇ ਸਾਰੀ ਜਗ੍ਹਾ ਤੇ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਕਹਿੰਦੇ ਉਹਦੇ ਤੋਂ ਬਿਨਾਂ ਤਾਂ ਕੋਈ ਹੈ ਹੀ ਨਹੀਂ। ਉਹਦੇ ਤੋਂ ਬਿਨਾਂ ਸ੍ਰਿਸ਼ਟੀ ਦੇ ਵਿੱਚ, ਦੁਨੀਆ ਦੇ ਵਿੱਚ, ਬ੍ਰਹਮੰਡਾਂ ਦੇ ਵਿੱਚ, ਖੰਡਾਂ ਦੇ ਵਿੱਚ, ਪਾਣੀ ਦੇ ਵਿੱਚ, ਧਰਤੀ ਤੇ ਆਕਾਸ਼ ਪਤਾਲ ਵਿੱਚ ਉਹਦਾ ਹੁਕਮ ਹੈ, ਉਹਦਾ ਸਰੂਪ ਹੈ, ਉਹਦੇ ਤੋਂ ਬਿਨਾਂ ਤਾਂ ਕੋਈ ਹੈ ਹੀ ਨਹੀਂ ਜਗਤ ਵਿੱਚ। ਸੁਤ ਏਕ ਸੂਤ ਏਕ ਮਣ ਸਤ ਸਹੰਸ, ਜੈਸੇ ਓਤ ਪੋਤ ਪ੍ਰਭ ਸੋਈ। ਫਿਰ ਉਦਾਹਰਣ ਲੈਂਦੇ ਹਨ ਭਗਤ ਕਬੀਰ ਜੀ, ਭਗਤ ਨਾਮਦੇਵ ਜੀ ਫਿਰ ਉਦਾਹਰਣ ਲੈਂਦੇ ਹਨ ਕਾਹਦੇ ਵਾਸਤੇ? ਸਮਝਾਉਣ ਵਾਸਤੇ। ਸੂਤ ਦਾ ਜਿਵੇਂ ਕਹਿੰਦੇ ਧਾਗੇ ਦੇ ਵਿੱਚ ਕਹਿੰਦੇ ਬਹੁਤ, ਕਹਿੰਦੇ ਮੋਤੀ ਪਰੋਏ ਜਾਣ, ਅਨੇਕਾਂ ਹੀ ਮੋਤੀ ਪਰੋਏ ਹੋਣ। ਸੂਤ ਏਕ ਮਾਨ, ਮਾਨਕ ਨੂੰ ਕਹਿੰਦੇ ਹਨ ਮੋਤੀਆਂ ਨੂੰ। ਕਹਿੰਦੇ ਸੂਤ ਏਕ ਮਾਨ ਸਤ ਸਹੰਸ ਜੈਸੇ ਓਤ ਪੋਤ ਪ੍ਰਭ ਸੋਈ। ਕਹਿੰਦੇ ਇਸੇ ਤਰ੍ਹਾਂ ਹੀ ਇਹ ਸ੍ਰਿਸ਼ਟੀ ਦਾ ਤਾਣਾ ਪੇਟਾ ਹੈ। ਪਿਛਲੇ ਸ਼ਬਦ ਵਿੱਚ ਜਿਵੇਂ ਭਗਤ ਕਬੀਰ ਸਾਹਿਬ ਜੀ ਨੇ ਕਹਿ ਤਾ ਨਾ, ਅਸੀਂ ਜੁਲਾਹੇ ਤਾਂ ਛੋਟੇ ਹਾਂ। ਜਵਾਬ ਦਿੱਤਾ ਬ੍ਰਾਹਮਣ ਨੂੰ, ਕਹਿੰਦੇ ਅਸੀਂ ਤਾਂ ਛੋਟੇ ਮੋਟੇ ਜੀਵ ਹਾਂ, ਜੁਲਾਹੇ ਹਾਂ, ਪਰ ਮਾਲਕ ਤਾਂ ਵੱਡਾ ਜੁਲਾਹਿਆ ਹੈ, ਉਹਨੂੰ ਕਿਵੇਂ ਰੋਕ ਲਓਗੇ? ਕਹਿੰਦੇ ਸਾਨੂੰ ਤਾਂ ਤੁਸੀਂ ਮਿਹਣੇ ਮਾਰ ਦਿਓ ਕਿ ਜੁਲਾਹੇ ਹਨ, ਇਹ ਨੀਚ ਹਨ, ਛੋਟੀ ਜਾਤ ਦੇ ਹਨ। ਕਹਿੰਦੇ ਮਾਲਕ ਖੁਦ ਜੁਲਾਹਿਆ ਹੈ, ਪਰਮਾਤਮਾ ਖੁਦ ਜੁਲਾਹਿਆ, ਜਿਹਨੇ ਤਾਣੇ ਪੇਟੇ ਦੇ ਉੱਤੇ ਸ੍ਰਿਸ਼ਟੀ ਨੂੰ ਤਣਿਆ ਹੋਇਆ ਹੈ। ਕਹਿੰਦੇ ਉਹਨੂੰ ਕਿਉਂ ਨਹੀਂ ਕਹਿ ਸਕਦੇ ਅਸੀਂ? ਕਹਿੰਦੇ ਉਹ ਤਾਂ ਸ੍ਰਿਸ਼ਟੀ ਦਾ ਮਾਲਕ ਹੀ ਜੁਲਾਹਿਆ, ਜਿਹਨੇ ਸਾਰੀ ਸ੍ਰਿਸ਼ਟੀ ਤਾਣਾ ਪੇਟਾ ਬਣਾਇਆ ਹੋਇਆ ਹੈ। ਸੂਰਜ ਚੰਦਰਮਾ ਕਹਿੰਦੇ ਉਹਦੇ ਨਾਲੀਆਂ ਦੇ ਵਿੱਚ ਧਾਗਾ ਪਰੋਇਆ ਹੋਇਆ, ਚੱਲਦੇ ਆ ਨਾ ਦਿਨ ਰਾਤ ਦੇ ਵਿੱਚ। ਇੱਥੇ ਵੀ ਭਗਤ ਨਾਮਦੇਵ ਜੀ ਕਹਿੰਦੇ ਸੂਤ ਏਕ ਮਨ ਸਤ ਸਹੰਸ ਜੈਸੇ ਓਤ ਪੋਤ ਪ੍ਰਭ ਸੋਈ। ਭਗਤ ਜੀ ਵੀ ਕਹਿ ਰਹੇ ਨੇ, ਕਹਿੰਦੇ ਇੱਕ ਸੂਤ ਦੀ ਜਿਵੇਂ ਤੰਦ ਦੇ ਵਿੱਚ, ਧਾਗੇ ਦੇ ਵਿੱਚ ਅਨੇਕਾਂ ਹੀ ਮਾਨਕ, ਮਨ ਮਾਨਕ ਸਤ ਸਹੰਸ, ਕਹਿੰਦੇ ਅਨੇਕਾਂ ਹੀ ਮਾਨਕ ਮੋਤੀ ਪਰੋਏ ਹੋਣ। ਓਤ ਪੋਤ ਪ੍ਰਭ ਸੋਈ। ਕਹਿੰਦੇ ਜਿਵੇਂ ਤਾਣਾ ਤੇ ਪੇਟਾ ਹੁੰਦਾ, ਇੱਕ ਸੂਤ ਦੇ ਧਾਗਿਆਂ ਦੇ ਵਿੱਚ ਤਾਣਾ ਲਾ ਕੇ ਫਿਰ ਉਹਦੇ ਵਿੱਚ ਸੂਤ ਲੰਘਾਇਆ ਜਾਂਦਾ। ਕਹਿੰਦੇ ਇਸੇ ਤਰ੍ਹਾਂ ਹੀ ਸ੍ਰਿਸ਼ਟੀ ਦਾ ਤਾਣਾ ਪੇਟਾ ਹੈ, ਜਿਹਦੇ ਵਿੱਚ ਜੀਵ ਜੰਤੂ ਵਸ ਰਹੇ ਹਨ। ਇੱਕ ਧਾਗੇ ਦੇ ਵਿੱਚ ਜਿਵੇਂ ਮੋਤੀ ਪਰੋਏ ਹੁੰਦੇ ਹਨ, ਮਾਨਕ ਪਰੋਏ ਹੁੰਦੇ ਹਨ, ਇਸੇ ਸ੍ਰਿਸ਼ਟੀ ਨੂੰ, ਜੀਵਾਂ ਨੂੰ ਮਾਲਕ ਨੇ ਪਰੋਇਆ ਪਿਆ ਹੈ। ਕਹਿੰਦੇ ਓਤ ਪੋਤ ਜੰਮਣ ਮਰਨ, ਓਤ ਪੋਤ ਪ੍ਰਭ ਸੋਈ। ਮਹਾਰਾਜ ਜੀ ਕਹਿੰਦੇ ਉਹ ਜੰਮਣ ਵਿੱਚ ਵੀ ਮਰਨ ਵਿੱਚ ਵੀ ਆਪ ਹੀ ਹੈ। ਜਦੋਂ ਜੰਮਦੇ ਆ ਉਦੋਂ ਵੀ ਉਹ ਆਪ ਹੈ, ਜਦੋਂ ਮਰਦੇ ਆ ਸੰਸਾਰ ਤੋਂ ਸਰੀਰ ਮਰਦਾ ਹੈ ਤਾਂ ਤਾਂ ਵੀ ਉਹੀ ਹੈ। ਕਹਿੰਦੇ ਉਹ ਕਾਲ ਰੂਪ ਹੋ ਕੇ ਵੀ ਵਰਤ ਰਿਹਾ ਹੈ, ਉਹ ਸਾਹ ਦੇਣ ਵਿੱਚ ਵੀ ਵਰਤ ਰਿਹਾ ਹੈ, ਹਰ ਇੱਕ ਜਗ੍ਹਾ ਤੇ ਉਹ ਵਰਤ ਰਿਹਾ ਸਾਡੇ ਵਿੱਚ, ਹਰ ਜੀਵਾਂ ਦੇ ਵਿੱਚ, ਹਰ ਬਨਸਪਤੀ ਦੇ ਵਿੱਚ ਉਹਦਾ ਵਾਸ ਹੈ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਅਗਲੇ ਬੰਦ ਨੂੰ ਆਰੰਭ ਕਰਦੇ ਹਨ। ਜਲ ਤਰੰਗ ਅਰ ਫੇਨ ਬੁੱਦ ਬੁੱਧਾ ਜਲ ਤੇ ਭਿੰਨ ਨਾ ਹੋਈ। ਤੇ ਫਿਰ ਉਦਾਹਰਨ ਕਰਦੇ ਹਨ ਭਗਤ ਜੀ, ਕਹਿੰਦੇ ਜਿਵੇਂ ਇੱਕ ਜਲ ਦੇ ਵਿੱਚ ਤਰੰਗਾਂ ਉੱਠਦੀਆਂ ਹਨ, ਅਨੇਕਾਂ ਹੀ ਉਹਦੇ ਉੱਤੇ ਜਲ ਤੇ ਝੱਗ ਬਣ ਜਾਂਦੀ ਹੈ। ਤਰੰਗਾਂ ਵੀ ਉੱਠਦੀਆਂ ਨੇ, ਉਸੇ ਜਲ ਦੇ ਵਿੱਚ ਝੱਗ ਵੀ ਇਕੱਠੀ ਹੁੰਦੀ ਆ, ਉਸੇ ਜਲ ਦੇ ਵਿੱਚ ਬੁਲਬੁਲੇ ਵੀ ਉੱਠਦੇ ਹਨ।
ਬੁੱਧ ਬੁੱਧਾ ਵੀ ਬੁਲਬੁਲੇ ਵੀ ਪੈਦਾ ਹੁੰਦੇ ਹਨ, ਪਰ ਜੇ ਕੋਈ ਕਹੇ ਕਿ ਉਹ ਵੱਖ ਹਨ, ਨਹੀਂ ਹਨ। ਭਗਤ ਜੀ ਕਹਿੰਦੇ ਜਲ ਤਰੰਗ ਅਰ ਫੇਨ ਬੁੱਧ ਬੁੱਧਾ। ਕਹਿੰਦੇ ਜਲ ਵਿੱਚ ਤਰੰਗ ਵੀ ਬਣਦੀ ਹੈ, ਲਹਿਰ ਵੀ ਬਣਦੀ ਹੈ, ਬੁੱਧ ਬੁੱਧਾ ਝੱਗ ਪੈਦਾ ਹੁੰਦੀ ਹੈ। ਵੇਖਦੇ ਆ ਨਾ, ਫਿਰ ਬੁਲਬੁਲੇ ਵੀ ਉੱਠਦੇ ਹਨ, ਪਰ ਜੇ ਕੋਈ ਕਹੇ ਕਿ ਉਹ ਜਲ ਤੋਂ ਵੱਖਰੇ ਹਨ, ਨਹੀਂ। ਕਹਿੰਦੇ ਉਹ ਜਲ ਦੇ ਭਿੰਨ ਰੂਪ ਹਨ, ਜਲ ਤੇ ਭਿੰਨ ਨਾ ਹੋਈ। ਕਹਿੰਦੇ ਉਹ ਵੱਖਰੇ ਨਹੀਂ ਹੋ ਸਕਦੇ, ਜਲ ਦੇ ਵਿੱਚ ਹੀ ਪੈਦਾ ਹੋ ਜਾਂਦੇ ਹਨ ਤੇ ਜਲ ਦੇ ਵਿੱਚ ਹੀ ਉਹ ਸਮਾ ਜਾਂਦੇ ਹਨ, ਫਿਰ ਜਲ ਦਾ ਰੂਪ ਹੋ ਜਾਂਦੇ ਹਨ। ਇਸੇ ਤਰ੍ਹਾਂ ਇਸ ਸ੍ਰਿਸ਼ਟੀ ਨੂੰ ਸਮਝ ਲਓ। ਭਗਤ ਜੀ ਕਹਿੰਦੇ ਇਹ ਸ੍ਰਿਸ਼ਟੀ ਦੇ ਜੀਵ ਇਸੇ ਤਰ੍ਹਾਂ ਹਨ, ਕਣ ਕਣ ਵਿੱਚ ਉਹ ਸਮਾਇਆ ਹੋਇਆ ਹੈ। ਇਸ ਤਰ੍ਹਾਂ ਬੁਲਬੁਲੇ ਸਰੀਰ ਪੈਦਾ ਹੁੰਦੇ ਹਨ, ਬੁਲਬੁਲੇ ਉਹਦੇ ਵਿੱਚ ਹੀ ਸਮਾ ਦਿੰਦੇ ਹਨ। ਜਿਵੇਂ ਪਹਿਲੋਂ ਸੁਣਦੇ ਸੀ ਨਾ ਅਸੀਂ, ਪੁਰਾਤਨ ਸਮੇਂ ਵਿੱਚ ਗੀਤ ਬਣਿਆ ਸੀ ਇੱਕ ਲੇਖਕਾਰ ਦਾ, ਪਾਣੀ ਦਿਆ ਬੁਲਬੁਲਿਆ ਕੀ ਮਨਿਆਦਾਂ ਤੇਰੀਆਂ, ਬੜਾ ਸੁਣਦੇ ਹੁੰਦੇ ਸੀ ਬਚਪਨ 'ਚ। ਤੇ ਉੱਥੇ ਵੀ ਇਹੀ ਕਿਹਾ ਕਿ ਇੱਕ ਪਾਣੀ ਦਾ ਬੁਲਬੁਲਾ ਮਨੁੱਖ ਦੀ ਕੋਈ ਮਨਿਆਦ ਨਹੀਂ। ਜਿਵੇਂ ਪਾਣੀ ਦੇ ਵਿੱਚ ਭਗਤ ਜੀ ਕਹਿੰਦੇ ਇੱਕ ਬੁਲਬੁਲਾ ਵੀ ਉੱਠਦਾ, ਤਰੰਗ ਵੀ ਉੱਠਦੀ ਹੈ, ਲਹਿਰ। ਕਹਿੰਦੇ ਬੁਲਬੁਲੇ ਦੀ ਕੋਈ ਮਨਿਆਦ ਨਹੀਂ, ਉਸੇ ਪਾਣੀ ਦੇ ਵਿੱਚ ਹੀ ਬੁਲਬੁਲਾ ਸਮਾ ਜਾਂਦਾ, ਬੁੱਝ ਜਾਂਦਾ ਹੈ, ਤਰੰਗਾਂ ਵੀ ਬੁੱਝ ਜਾਂਦੀਆਂ ਹਨ, ਕਹਿੰਦੇ ਝੱਗ ਵੀ ਖਤਮ ਹੋ ਜਾਂਦੀ ਹੈ, ਪਰ ਉਹ ਪਾਣੀ ਦਾ ਰੂਪ ਹੀ ਬਣ ਜਾਂਦੇ ਹਨ। ਇਸੇ ਤਰ੍ਹਾਂ ਹੀ ਜੀਵ ਜੰਤੂ ਹਨ, ਸ੍ਰਿਸ਼ਟੀ ਦੇ ਜੀਵ ਹਨ, ਬਨਸਪਤੀ ਹੈ, ਪਦਾਰਥ ਹਨ, ਉਹ ਪਰਮਾਤਮਾ ਦੀ ਅੰਸ਼ ਹੈ, ਉਹਦੇ ਵਿੱਚ ਹੀ ਸਮਾ ਜਾਂਦੀ ਇੱਕ ਦਿਨ। ਪਾਣੀ ਦੇ ਬੁਲਬੁਲੇ ਦੀ ਤਰ੍ਹਾਂ ਸਰੀਰ ਸਾਡਾ ਪੈਦਾ ਹੁੰਦਾ ਹੈ, ਪਾਣੀ ਤੋਂ ਹੀ ਪੈਦਾ ਹੁੰਦਾ ਨਾ ਸਾਡਾ ਸਰੀਰ। ਇਹ ਪੰਜ ਤੱਤਾਂ ਦਾ ਬੁਲਬੁਲਾ ਪੈਦਾ ਹੁੰਦਾ ਤੇ ਪਾਣੀ ਦੇ ਵਿੱਚ ਹੀ ਫੁੱਟ ਜਾਂਦਾ, ਢਹਿ ਢੇਰੀ ਹੋ ਜਾਂਦਾ, ਪੰਜੇ ਕਣ ਪੰਜੇ ਤੱਤਾਂ ਵਿੱਚ ਤੱਤ ਚਲੇ ਜਾਂਦੇ ਹਨ। ਫਿਰ ਸਾਡੀ ਕੀ ਪਾਵਰ ਹੈ, ਸਾਡੇ ਵਿੱਚ ਕੀ ਅਸੀਂ ਪਾਵਰ ਆਪਣੀ ਵਰਤ ਸਕਦੇ ਹਾਂ? ਨਹੀਂ, ਸਾਡੀ ਪਾਵਰ ਨਹੀਂ, ਉਹ ਪਰਮਾਤਮਾ ਦੀ ਅੰਸ਼ ਬੰਸ਼ ਪਾਵਰ ਹੈ। ਉਹ ਹੀ ਪੈਦਾ ਕਰਦਾ ਹੈ ਬੁਲਬੁਲੇ ਨੂੰ, ਇਹ ਲਹਿਰਾਂ ਨੂੰ, ਇਹ ਸੰਸਾਰ ਨੂੰ। ਤੇ ਪਿਆਰਿਓ, ਇਹ ਲਹਿਰਾਂ ਸੰਸਾਰ ਉਹਦੇ ਵਿੱਚ ਹੀ ਸਮਾ ਜਾਣਾ ਇੱਕ ਦਿਨ ਸ੍ਰਿਸ਼ਟੀ ਦੇ ਜੀਵਾਂ ਨੇ। ਆਪ ਕੀ ਇਹ ਸ੍ਰਿਸ਼ਟੀ ਵੀ, ਇਹ ਸੰਸਾਰ ਹੀ ਉਹਦੇ ਪੈਦਾ ਕੀਤਾ ਹੋਇਆ ਬੁਲਬੁਲਾ ਹੈ, ਉਹਦੀਆਂ ਲਹਿਰਾਂ ਹਨ, ਉਹਦੇ ਵਿੱਚ ਹੀ ਇੱਕ ਦਿਨ ਜਾ ਮਿਲਣੀਆਂ ਨੇ। ਇਹੋ ਪਰਪੰਚ ਪਾਰ ਬ੍ਰਹਮ ਕੀ ਲੀਲਾ, ਵਿਚਰਤ ਆਨ ਨਾ ਹੋਈ। ਜਵਾਬ ਦਿੰਦੇ ਹਨ ਭਗਤ ਜੀ ਅਖੀਰ ਤੇ ਜਾ ਕੇ, ਕਹਿੰਦੇ ਇਹ ਤਾਂ ਪਰਪੰਚ ਹੈ, ਪਾਰ ਬ੍ਰਹਮ ਦਾ ਪਰਪੰਚ ਖੇਲ ਰਚਿਆ ਹੋਇਆ ਪਰਮੇਸ਼ਰ ਦਾ। ਨਾਮਦੇਵ ਜੀ ਕਹਿੰਦੇ ਭਾਈ ਇਹ ਤਾਂ ਖੇਲ ਹੈ ਪ੍ਰਭੂ ਦਾ। ਕਹਿੰਦੇ ਇਹ ਪਰਪੰਚ ਪਾਰ ਬ੍ਰਹਮ ਕੀ ਲੀਲਾ ਹੈ, ਉਹਦੀ ਖੇਡ ਹੈ ਪਰਮਾਤਮਾ ਦੀ, ਪ੍ਰਭੂ ਦੀ। ਕਹਿੰਦੇ ਬਚਿੱਤਰ ਖੇਡ ਨੂੰ ਅਸੀਂ ਸਮਝ ਨਹੀਂ ਪਾਏ। ਕਹਿੰਦੇ ਮਾਇਆ ਦੇ ਵਿੱਚ ਹੀ ਅਸੀਂ ਗਲਤਾਨ ਹੋ ਗਏ, ਮੋਹਿਤ ਹੋ ਗਏ। ਮਾਇਆ ਦੇ ਬਚਿੱਤਰ ਰੰਗਾਂ ਦੇ ਵਿੱਚ ਮਚਾਇਆ, ਮਾਇਆ ਦੇ ਬਚਿੱਤਰ ਨਾਟਕ ਦੇ ਵਿੱਚ ਮਾਇਆ ਦੇ ਵਿਚਿੱਤਰ ਜਿਹੜੇ ਹਨ, ਅਨੇਕਾਂ ਹੀ ਰੂਪ ਹਨ, ਉਹਨਾਂ ਦੇ ਵਿੱਚ ਅਸੀਂ ਮਗਨ ਹਾਂ। ਸੰਸਾਰ ਦੇ ਜੀਵ ਮੋਹਿਤ ਹੋਏ ਹਨ ਉਹਨਾਂ ਦੇ ਵਿੱਚ। ਪ੍ਰਭੂ ਭਗਤ ਜੀ ਕਹਿੰਦੇ ਤਾਂ ਮਾਇਆ ਦੀ ਸਾਰਾ ਕੁਝ ਹੈ ਤੇ ਖੇਡ ਹੈ ਮਾਲਕ ਦੀ ਰਚੀ ਹੋਈ। ਇਹ ਪਰਪੰਚ ਪਾਰ ਬ੍ਰਹਮ ਕੀ ਲੀਲਾ, ਕਹਿੰਦੇ ਉਹਦੀ ਲੀਲਾ, ਉਹਦੀ ਖੇਡ ਰਚੀ ਹੈ, ਬਚਿੱਤਰ ਆਨ ਨਾ ਹੋਈ। ਕਹਿੰਦੇ ਇੱਥੇ ਕਿਸੇ ਨੇ ਸਦਾ ਸਥਿਰ ਨਹੀਂ ਟਿਕਣਾ, ਰਹਿਣਾ ਨਹੀਂ। ਇਹ ਖੇਡ ਹੈ ਸੰਸਾਰ, ਪਰਮਾਤਮਾ ਦੀ ਖੇਡੀ ਹੋਈ ਲੀਲਾ ਹੈ, ਜਿਹਦੇ ਵਿੱਚ ਅਸੀਂ ਸਾਰੇ ਜੀਵ ਖੇਡ ਰਹੇ ਹਾਂ। ਤੇ ਖਿਡੌਣਿਆਂ ਨੂੰ ਬਣਾ ਵੀ ਸਕਦਾ, ਬੁਲਬੁਲਿਆਂ ਨੂੰ ਪੈਦਾ ਵੀ ਕਰ ਸਕਦਾ, ਤੇ ਬੁਲਬੁਲੇ ਫੁੱਟ ਵੀ ਜਾਂਦੇ ਹਨ, ਮਿੰਟਾਂ ਦੇ ਵਿੱਚ ਖਤਮ ਹੋ ਜਾਂਦੇ ਹਨ। ਤੇ ਅਖੀਰਲੀਆਂ ਤੁਕਾਂ ਵਿੱਚ ਬਚਨ ਕਰਦੇ ਹਨ, ਮਿਥਿਆ ਭਰਮ ਅਰ ਸੁਪਨ ਮਨੋਰਥ ਸਤ ਪਦਾਰਥ ਜਾਣਿਆ। ਕਹਿੰਦੇ ਜਿਨ੍ਹਾਂ ਨੂੰ ਅਸੀਂ ਸੰਸਾਰੀ ਸੁੱਖ ਸਮਝਦੇ ਹਾਂ, ਜਿਨ੍ਹਾਂ ਪਦਾਰਥਾਂ ਨੂੰ ਸਦਾ ਲਈ ਸਮਝਦੇ ਹਾਂ, ਜਿਨ੍ਹਾਂ ਚੀਜ਼ਾਂ ਨੂੰ, ਜਿਹੜੀ ਸ੍ਰਿਸ਼ਟੀ ਨੂੰ ਸੱਤ ਜਾਣਦੇ ਹਾਂ ਕਿ ਇਹ ਸੱਤ ਹੈ, ਇਹ ਜਿਉਣਾ ਕਹਿੰਦੇ ਸਥਿਰ ਸਮਝਦੇ ਹਾਂ। ਭਗਤ ਜੀ ਕਹਿੰਦੇ ਉਹ ਤਾਂ ਸੁਪਨਾ ਸੀ, ਮਿਥਿਆ ਹੈ ਉਹ ਸੰਸਾਰ, ਭਰਮ ਰੂਪ ਸੁਪਨਾ ਹੈ। ਕਹਿੰਦੇ ਸੰਸਾਰ, ਭਗਤ ਜੀ ਕਹਿੰਦੇ ਮਾਇਆ ਭਰਮ ਅਰ ਸੁਪਨ ਮਨੋਰਥ। ਕਹਿੰਦੇ ਸਿਵੇਂ ਇੱਕ ਸੁਪਨੇ ਦੇ ਵਿੱਚ ਕਈ ਤਰ੍ਹਾਂ ਦੇ ਦੁੱਖ ਸੁੱਖ ਪਾ ਲੈਂਦੇ ਆ। ਕਹਿੰਦੇ ਕਿਸੇ ਨੂੰ ਸੁਪਨਾ ਆਉਂਦਾ ਹੈ ਨਾ, ਤੇ ਉਹ ਸੁਪਨੇ ਦੇ ਵਿੱਚ ਐਂ ਜਾਪਦਾ ਕਿ ਅਸੀਂ ਪਦਾਰਥ ਇਕੱਠੇ ਕਰਦੇ ਹਾਂ। ਕਈ ਵਾਰੀ ਅਸੀਂ ਬਹੁਤ ਹੀ ਸੁੱਖ ਭੋਗਦੇ ਹਾਂ, ਰਾਜ ਭੋਗਦੇ ਹਾਂ ਸੁਪਨੇ ਦੇ ਵਿੱਚ। ਤੇ ਕਈ ਵਾਰੀ ਐਸਾ ਸੁਪਨਾ ਆਉਂਦਾ ਅਸੀਂ ਗਰੀਬ ਵੀ ਹੋ ਜਾਂਦੇ ਹਾਂ, ਭਿਖਾਰੀ ਵੀ ਬਣ ਜਾਂਦੇ ਹਾਂ, ਕਈ ਵਾਰੀ ਫਿਰ ਦੁੱਖ ਭੋਗਦੇ ਹਾਂ। ਪਰ ਦੁੱਖ ਭੋਗਦੇ ਭੋਗਦੇ ਭਗਤ ਨਾਮਦੇਵ ਜੀ ਕਹਿੰਦੇ ਜੇ ਇੱਕੋ ਦਮ ਅੱਖ ਉਘੜਦੀ ਹੈ ਤੇ ਕੁਛ ਵੀ ਨਹੀਂ ਹੁੰਦਾ। ਕਹਿੰਦੇ ਜਦੋਂ ਅੱਖ ਖੁੱਲ੍ਹਦੀ ਹੈ ਸੁਪਨੇ ਦੇ ਵਿੱਚੋਂ, ਨੀਂਦ ਚੋਂ ਨਾਲ ਦੀ ਨਾਲ ਬਾਹਰ ਆਉਂਦੇ ਆ, ਤੇ ਇੱਕੋ ਦਮ ਮਨ ਦੇ ਉੱਤੇ ਸੱਟ ਵੱਜਦੀ ਹੈ ਕਿ ਇਹ ਤਾਂ ਸੁਪਨਾ ਸੀ। ਮਨ ਪਹਿਲੋਂ ਘਬਰਾਇਆ ਹੁੰਦਾ ਦੁੱਖ ਦੇ ਵਿੱਚ, ਐ ਜਾਪਦਾ ਨਹੀਂ ਕਿ ਇਹ ਸੱਚ ਹੀ ਹੋ ਰਿਹਾ ਸਭ ਕੁਝ। ਪਰ ਜਿਸ ਵੇਲੇ ਅੱਖ ਖੁੱਲ੍ਹਦੀ ਉਸ ਵੇਲੇ ਪਤਾ ਲੱਗਦਾ ਅਸੀਂ ਤਾਂ ਸੁਪਨੇ ਦੇ ਵਿੱਚ ਸੀ, ਅਸੀਂ ਤਾਂ ਸੁਪਨੇ ਵਿੱਚ ਇੰਨਾ ਦੁੱਖ ਪਾਈ ਜਾ ਰਹੇ ਸੀ, ਅਸੀਂ ਤਾਂ ਸੁਪਨੇ ਵਿੱਚ ਇਹ ਸੁੱਖ ਭੋਗ ਰਹੇ ਸੀ, ਇਹ ਤਾਂ ਭਰਮ ਸੀ, ਛਲ ਸੀ। ਕਹਿੰਦੇ ਇਸੇ ਤਰ੍ਹਾਂ ਇਹ ਸੰਸਾਰ ਵੀ ਭਗਤ ਜੀ ਕਹਿੰਦੇ ਸੁਪਨੇ ਦੀ ਨਿਆਈਂ ਹੈ। ਜਿਉ ਸੁਪਨਾ ਅਰ ਪੇਖਣਾ ਐਸੇ ਜਗ ਕੋ ਜਾਨ। ਮਹਾਰਾਜ ਕਹਿੰਦੇ ਹਨ, ਕਹਿੰਦੇ ਭਾਈ ਇਹ ਸੰਸਾਰ ਨੂੰ ਐਂ ਹੀ ਜਾਣ, ਸੁਪਨੇ ਦੀ ਤਰ੍ਹਾਂ ਸਮਝ ਕਿ ਮਿਥਿਆ ਭਰਮ ਅਰ ਸੁਪਨ ਮਨੋਰਥ ਸਤ ਪਦਾਰਥ ਜਾਣਿਆ। ਕਹਿੰਦੇ ਭਗਤ ਜੀ ਸੱਤ ਤੋਂ ਅਰਥ ਬਣਦਾ ਹੈ, ਸੱਚ ਕਰਕੇ ਜਾਣ ਲਿਆ।
ਕਹਿੰਦੇ ਜਿਹੜੇ ਸੁਪਨੇ 'ਚ ਪਦਾਰਥ ਸੀ ਨਾ, ਉਹਨਾਂ ਨੂੰ ਸੱਚ ਸਮਝ ਲਿਆ, ਉਹਨਾਂ ਨੂੰ ਸੱਚ ਕਰਕੇ ਜਾਣ ਲਿਆ। ਇਸੇ ਤਰ੍ਹਾਂ ਕਹਿੰਦੇ ਅੱਖ ਉਘੜੀ ਤਾਂ ਉਹ ਸੁਪਨਾ ਬਣ ਗਿਆ। ਕਹਿੰਦੇ ਇਸੇ ਤਰ੍ਹਾਂ ਅਸੀਂ ਸਾਰੇ ਜੀਵ ਨੀਂਦ ਦੇ ਵਿੱਚ ਨਾਲ ਭਗਤ ਨਾਮਦੇਵ ਜੀ ਕਹਿੰਦੇ ਸੁੱਤੇ ਪਏ ਹਾਂ। ਕਹਿੰਦੇ ਨੀਂਦ ਵਿੱਚ ਆ, ਸੰਸਾਰੀ ਮੋਹ ਦੀ ਨੀਂਦ ਦੇ ਵਿੱਚ ਸੁੱਤੇ ਪਏ ਆ। ਇਹ ਸੰਸਾਰ ਤਾਂ ਸੁਪਨਾ ਹੈ। ਜਿਸ ਤਰ੍ਹਾਂ ਸੁਪਨਾ ਸਰੀਰ ਕਰਕੇ ਦੁੱਖ ਪਾਉਂਦੇ ਆ, ਅਸੀਂ ਸੁੱਖ ਪਾਉਂਦੇ ਆ, ਇਸੇ ਤਰ੍ਹਾਂ ਹੀ ਇਹ ਸੰਸਾਰ ਵਿੱਚ ਸਾਡਾ ਸਰੀਰ ਦੁੱਖ ਤੇ ਸੁੱਖ ਪਾਉਂਦਾ ਹੈ। ਕਦੀ ਕਰਮਾਂ ਦੇ ਸੁੱਖ ਭੋਗਦਾ ਹੈ, ਕਦੀ ਕਰਮਾਂ ਦੇ ਦੁੱਖ ਪਾਉਂਦਾ ਹੈ, ਪਰ ਸਾਰਾ ਸੰਸਾਰ ਹੀ ਸੁਪਨਾ ਹੈ। ਭਗਤ ਜੀ ਕਹਿੰਦੇ ਇਸ ਨੀਂਦ ਚੋਂ ਕਦੋਂ ਬਾਹਰ ਆਵਾਂਗੇ? ਕਹਿੰਦੇ ਉਹ ਨੀਂਦ ਚੋਂ ਤਾਂ ਅਸੀਂ ਥੋੜ੍ਹੇ ਮਿੰਟਾਂ ਬਾਅਦ, ਕੁਝ ਪਲਾਂ ਦੇ ਬਾਅਦ ਅਸੀਂ ਬਾਹਰ ਨਿਕਲ ਜਾਂਦੇ ਹਾਂ ਤਾਂ ਪਤਾ ਲੱਗ ਜਾਂਦਾ ਕਿ ਸੁਪਨਾ ਹੈ। ਕਹਿੰਦੇ ਪਰ ਇਹ ਨੀਂਦ ਬੜੀ ਲੰਬੀ ਨੀਂਦ ਹੈ, ਇਹਦੇ ਵਿੱਚੋਂ ਤਾਂ ਬਾਹਰ ਆਵਾਂਗੇ ਜੇ ਸਾਨੂੰ ਨਾਮ ਦਾ ਹਲੂਣਾ ਵੱਜੇਗਾ ਜਾਂ ਮਾਲਕ ਸਾਨੂੰ ਬਾਂਹ ਫੜ ਕੇ ਇਸ ਸੁਪਨੇ ਚੋਂ ਬਾਹਰ ਕੱਢੇਗਾ ਤੇ ਸੰਸਾਰ ਸੁਪਨੇ ਦਾ ਪਤਾ ਲੱਗੇਗਾ, ਨਹੀਂ ਤਾਂ ਮਰਨ ਤੱਕ ਅਸੀਂ ਇਹ ਸੁਪਨੇ ਨੂੰ ਸੱਚ ਮੰਨੀ ਜਾਂਦੇ ਹਾਂ। ਮਰਨ ਤੱਕ ਜਦੋਂ ਜ਼ਿੰਦਗੀ ਖਤਮ ਹੋ ਜਾਂਦੀ ਹੈ, ਫਿਰ ਉਹ ਨੀਂਦ ਚੋਂ ਬਾਹਰ ਆਉਂਦੇ ਹਾਂ ਤੇ ਸੰਸਾਰ ਤਾਂ ਸੁਪਨਾ ਸੀ, ਇਹ ਸੰਸਾਰ ਦੇ ਜੀਵ ਤਾਂ ਸੁਪਨੇ ਦੀ ਤਰ੍ਹਾਂ ਸੀ, ਇਹ ਪਦਾਰਥ, ਇਹ ਜਾਇਦਾਦ ਤੇ ਸੰਸਾਰ, ਇਹ ਘਰ ਬਾਰ, ਇਹ ਧੀਆਂ ਪੁੱਤਰ, ਇਹ ਸਾਰਾ ਸੁਪਨਾ ਸੀ। ਮੈਂ ਸੁਪਨਾ ਭੋਗਦਾ ਭੋਗਦਾ ਹੀ ਆਪਣੀ ਜ਼ਿੰਦਗੀ ਦੇ ਪਲ, ਜ਼ਿੰਦਗੀ ਦੇ ਸਾਹ, ਜ਼ਿੰਦਗੀ ਦੀਆਂ ਘੜੀਆਂ ਖਰਚ ਕਰੀ ਗਿਆ, ਮੈਨੂੰ ਪਤਾ ਹੀ ਨਹੀਂ ਲੱਗਾ। ਫਿਰ ਉਸ ਵੇਲੇ ਛਾਲਾਂ ਮਾਰਦਾ ਹੈ, ਹੱਥ ਪੈਰ ਧੱਕੇ ਨਾਲ ਛਡਾਉਂਦਾ ਜਮਾਂ ਤੋਂ, ਪਰ ਉਹ ਅਖੀਰਲੇ ਸਾਹ ਤੇ ਕਾਲ ਕਿੱਥੇ ਛੱਡਦਾ, ਉਹ ਸੰਘੀ ਤੋਂ ਫੜ ਕੇ ਸਾਹ ਘੁੱਟ ਦਿੰਦਾ। ਫਿਰ ਮੁੜ ਕੇ ਪਛਤਾਣ ਤੋਂ ਬਿਨਾਂ ਕੁਝ ਵੀ ਨਹੀਂ ਮਿਲਦਾ। ਸੁਪਨੇ ਵਿੱਚ ਹੀ ਜ਼ਿੰਦਗੀ ਗੁਜ਼ਾਰ ਬੈਠਦਾ ਮਨੁੱਖ, ਸੁਪਨੇ 'ਚ ਹੀ ਸਾਰੇ ਸਾਹ ਖਤਮ ਕਰ ਲੈਂਦਾ। ਉਹ ਪਤਾ ਹੀ ਉਦੋਂ ਲੱਗਦਾ ਕਿ ਸੰਸਾਰ ਸੁਪਨਾ ਸੀ, ਝੂਠ ਸੀ, ਇਹ ਛਲ ਕਪਟ ਸੀ ਮਾਇਆ ਦਾ। ਤੇ ਜਿਵੇਂ ਭਗਤ ਜੀ ਸ਼ੁਰੂ 'ਚ ਕਹਿ ਰਹੇ ਨਾ, ਮਾਇਆ ਚਿੱਤਰ ਬਚਿੱਤਰ ਮੋਹਿਤ ਬਿਰਲਾ ਬੂਝੇ ਕੋਈ। ਕਹਿੰਦੇ ਕੋਈ ਵਿਰਲਾ ਜਾਣ ਪਾਉਂਦਾ ਜਿਹਦੇ ਤੇ ਉਹਦੀ ਕਿਰਪਾ ਹੁੰਦੀ ਹੈ, ਜਿਹੜਾ ਬਾਣੀ ਦਾ ਆਸਰਾ, ਗੁਰੂ ਦੀ ਬੰਦਗੀ, ਗੁਰੂ ਦਾ ਭਜਨ ਕਰਕੇ ਸਮਝ ਪਾਉਂਦਾ ਕਿ ਇਹ ਸੰਸਾਰ ਸੁਪਨਾ ਹੀ ਹੈ। ਨਹੀਂ ਤਾਂ ਪਿਆਰਿਓ, ਅਸੀਂ ਆਮ ਜੀਵ ਤਾਂ ਸਮਝ ਹੀ ਨਹੀਂ ਪਾਉਂਦੇ। ਮਾਇਆ ਦੇ ਮੋਹ ਦੇ ਵਿੱਚ ਫਸੇ ਹੋਏ ਜੀਵਾਂ ਨਾਲ ਪਿਆਰ ਮੋਹ ਕਰਦੇ ਹਾਂ, ਪਦਾਰਥਾਂ ਨਾਲ ਮੋਹ ਕਰਦੇ ਹਾਂ, ਆਪਸੀ ਪ੍ਰੇਮ ਪਿਆਰ ਜਿਹਨੂੰ ਕਹਿੰਦੇ ਨੇ ਮੋਹ ਹੀ ਹੈ ਸੰਸਾਰ ਦਾ, ਜਿਹਦੇ ਵਿੱਚ ਫਸੇ ਹੋਏ ਸਾਰੀ ਜ਼ਿੰਦਗੀ ਦੇ ਪਲ, ਘੜੀਆਂ, ਸਾਹ ਸਾਡੇ ਖਰਚ ਹੋ ਜਾਂਦੇ ਹਨ। ਅਖੀਰ ਦੇ ਟਾਈਮ ਸਾਨੂੰ ਇਹ ਨੀਂਦ ਤੋਂ ਅਸੀਂ ਬਾਹਰ ਹੁੰਦੇ ਹਾਂ, ਪਰ ਪਿਆਰੇ ਉਸ ਵੇਲੇ ਤਾਂ ਕਿੱਥੇ ਸਮਾਂ ਹੁੰਦਾ, ਉਸ ਵੇਲੇ ਸਮਾਂ ਹੀ ਨਹੀਂ ਹੁੰਦਾ ਸਾਡੇ ਕੋਲ ਕਿਸੇ ਸੰਸਾਰ ਤੇ ਰਹਿ ਪਾਈਏ, ਉਸੇ ਹੀ ਫਿਰ ਜੂਨਾਂ ਵਿੱਚ ਜਾ ਪੈਣਾ ਪੈਂਦਾ ਹੈ। ਭਗਤ ਨਾਮਦੇਵ ਜੀ ਸਾਨੂੰ ਆ ਬੜੇ ਪਿਆਰ ਦੇ ਨਾਲ ਇਸ ਸੁਪਨੇ ਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰਦੇ ਹਨ। ਭਗਤ ਜੀ ਕਹਿੰਦੇ, ਕਹਿਤ ਨਾਮਦੇਉ ਹਰ ਕੀ ਰਚਨਾ ਦੇਖੋ ਹਿਰਦੇ ਵਿਚਾਰੀ। ਭਗਤ ਜੀ ਕਹਿੰਦੇ, ਨਾਮਦੇਵ ਜੀ ਕਹਿੰਦੇ ਅਸੀਂ ਕਹਿਣਾ ਕਰਦੇ ਹਾਂ, ਹਰ ਕੀ ਰਚਨਾ, ਇਹ ਸੰਸਾਰ ਜਿਹੜਾ ਹਰੀ ਦੀ ਰਚਨਾ ਹੈ, ਹਰੀ ਦਾ ਤੁਹਾਨੂੰ ਰਚਿਆ ਹੋਇਆ ਸੰਸਾਰ ਹੈ, ਦੇਖੋ ਹਿਰਦੇ। ਕਹਿੰਦੇ ਫਿਰ ਵੀ ਤੁਸੀਂ ਮਨ ਦੇ ਨਾਲ, ਹਿਰਦੇ ਨਾਲ ਵਿਚਾਰ ਕਰਨ ਦੀ ਕੋਸ਼ਿਸ਼ ਕਰੋ, ਵਿਚਾਰ ਕਰਨਾ ਕਰੋ। ਘਟ ਘਟ ਅੰਤਰ ਸਰਬ ਨਿਰੰਤਰ, ਕੇਵਲ ਏਕ ਮੁਰਾਰੀ। ਭਗਤ ਜੀ ਜਵਾਬ ਦਿੰਦੇ ਨੇ, ਕਹਿੰਦੇ ਘਟ ਘਟ ਦੇ ਵਿੱਚ ਅੰਤਰ ਉਹ ਵਸ ਰਿਹਾ ਹੈ। ਹਰ ਘਟ ਦੇ ਵਿੱਚ, ਹਰ ਜੀਵ ਦੇ ਵਿੱਚ ਭਗਤ ਜੀ ਕਹਿੰਦੇ ਉਹ ਪ੍ਰਮਾਤਮਾ ਦਾ ਸਰੂਪ ਹੈ, ਵਸ ਰਿਹਾ ਪ੍ਰਮਾਤਮਾ। ਘਟ ਘਟ ਅੰਤਰ ਸਰਬ ਨਿਰੰਤਰ, ਸਾਰਿਆਂ ਦੇ ਨਿਰੰਤਰ ਹਿਰਦੇ ਵਿੱਚ ਉਹ ਵਸ ਰਿਹਾ ਮਾਲਕ ਹਰੀ ਜਿਹੜਾ ਕੇਵਲ ਏਕ ਮੁਰਾਰੀ। ਕਹਿੰਦੇ ਇੱਕੋ ਹਰੀ, ਇੱਕੋ ਮੁਰਾਰੀ ਪ੍ਰਮਾਤਮਾ ਹਰ ਇੱਕ ਜੀਵ ਦੇ ਨਾਲ ਹੈ, ਹਰ ਇੱਕ ਜੀਵ ਦੇ ਅੰਦਰ ਵਸ ਹੈ। ਪਰ ਇਹ ਸੰਸਾਰ ਸੁਪਨਾ ਮਾਇਆ ਦਾ ਮੋਹ ਜਿਹੜਾ ਹੈ, ਇਹ ਅੰਨ੍ਹਾਪਣ ਹੈ, ਜਿਹਦੇ ਵਿੱਚ ਅਸੀਂ ਅੰਨ੍ਹੇਪਣ ਦੇ ਵਿੱਚ ਉਹਨੂੰ ਦੇਖ ਹੀ ਨਹੀਂ ਪਾਉਂਦੇ। ਉਹ ਮਾਲਕ ਨੂੰ ਅਸੀਂ, ਉਹਨੂੰ ਨਜ਼ਰ ਹੀ ਨਹੀਂ ਆਉਂਦਾ ਸਾਨੂੰ ਪਰਮਾਤਮਾ। ਹਰ ਜੀਵ ਦੇ ਵਿੱਚ ਉਹ ਵਸਦਾ, ਪਰ ਸਾਨੂੰ ਦਿਖ ਨਹੀਂ ਪਾਉਂਦਾ। ਇਸ ਕਰਕੇ ਭਗਤ ਜੀ ਸਾਨੂੰ ਹਲੂਣਾ ਦਿੰਦੇ ਹਨ, ਦੱਸਦੇ ਹਨ, ਕਹਿੰਦੇ ਭਾਈ ਘਟ ਘਟ ਅੰਤਰ ਸਰਬ ਨਿਰੰਤਰ, ਏਕ ਕੇਵਲ ਏਕ ਮੁਰਾਰੀ। ਉਹ ਪਰਮਾਤਮਾ ਭਾਈ ਸਾਰੇ ਘਟਾਂ ਵਿੱਚ, ਸਰੀਰਾਂ ਵਿੱਚ ਉਹ ਵਸ ਰਿਹਾ ਹੈ। ਉਹ ਦੇਖਣ ਦੀ ਅਸੀਂ ਕੋਸ਼ਿਸ਼ ਕਰੀਏ ਤਾਂ ਕਿ ਅਸੀਂ ਉਹਨੂੰ ਦੇਖ ਪਾਈਏ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਭਗਤ ਨਾਮਦੇਵ ਜੀ ਸਾਨੂੰ ਹਲੂਣਾ ਦਿੰਦੇ ਹਨ, ਸਾਨੂੰ ਦਰਸਾਉਂਦੇ ਹਨ, ਜਗਾਣਾ ਕਰਦੇ ਹਨ ਕਿ ਭਾਈ ਇਸ ਮੱਧ ਚੋਂ, ਇਸ ਸੁਪਨੇ ਚੋਂ ਅਸੀਂ ਬਾਹਰ ਨਿਕਲ ਜਾਈਏ ਤਾਂ ਕਿ ਅਸੀਂ ਪ੍ਰਭੂ ਨੂੰ ਦੇਖ ਪਾਈਏ। ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਭਾਈ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਜੀ। ਆਈਆਂ ਮਾਈ ਭਾਈ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।